ਪਰਮ ਸਤਿਕਾਰਯੋਗ ਸਾਡੇ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਸਰਦਾਰ ਦਰਸ਼ਨ ਸਿੰਘ ਜੀ ਆਸ, ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਜਿਤਵੇਸ਼ ਕੁਮਾਰ ਜੀ, ਜਿਨ੍ਹਾਂ ਦੇ ਅੰਡਰ ਸਾਨੂੰ ਕਾਫੀ ਕੰਮ ਕਰਨ ਦਾ ਮੌਕਾ ਮਿਲਿਆ, ਸਾਡੇ ਸਤਿਕਾਰਯੋਗ ਪ੍ਰਿੰਸੀਪਲ ਗੁਰਮੀਤ ਸਿੰਘ ਜੀ ਸਿੱਧੂ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਕਸ਼ਮੀਰ ਸਿੰਘ ਜੀ, ਮੰਚ ਦੇ ਉੱਤੇ ਸੁਸ਼ੋਭਿਤ ਸਾਰੀਆਂ ਸ਼ਖਸੀਅਤਾਂ, ਸਾਡੇ ਸਰਪੰਚ ਸਾਹਿਬ, ਮੌਜੂਦਾ ਸਾਡੇ ਐਕਸ ਸਰਪੰਚ, ਸਾਬਕਾ ਸਰਪੰਚ ਸਾਹਿਬ, ਰਿਟਾਇਰਡ ਅਧਿਆਪਕ ਸਾਹਿਬਾਨ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਸੱਦੇ ਤੇ ਸਾਡੇ ਦਰਮਿਆਨ ਪਹੁੰਚੇ ਨੇ। ਵੱਖ-ਵੱਖ ਸਕੂਲਾਂ ਚੋਂ ਆਏ ਹੋਏ ਸਾਰੇ ਅਧਿਆਪਕ ਸਾਥੀ, ਸਕੂਲ ਮੁਖੀ ਸਾਹਿਬਾਨ, ਐਸਐਮਸੀ ਕਮੇਟੀ ਦੇ ਚੇਅਰਮੈਨ ਸਾਹਿਬ, ਐਸਐਮਸੀ ਕਮੇਟੀ ਦੇ ਮੈਂਬਰ ਸਾਹਿਬਾਨ ਤੇ ਪਿੰਡ ਦੇ ਪਤਵੰਤੇ ਸੱਜਣ ਤੇ ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ। ਇਸ ਤੋਂ ਪਹਿਲਾਂ ਕਿ ਮੈਂ ਆਪਣੀ ਗੱਲ ਸ਼ੁਰੂ ਕਰਾਂ, ਮੈਂ ਸ਼ੁਰੂਆਤ ਕਰਨਾ ਚਾਹੁੰਦਾ ਕਿ ਜੋ ਇਹ ਤਮੰਨਾ Magazine ਅਸੀਂ ਰਿਲੀਜ਼ ਕਰਨ ਜਾ ਰਹੇ ਹਾਂ, ਇਹਦਾ 99% ਸ਼੍ਰੇਅ, ਸਿਹਰਾ ਸਰਦਾਰ ਪ੍ਰਗਟ ਸਿੰਘ ਜੀ ਨੂੰ ਜਾਂਦਾ ਹੈ। ਅਸੀਂ ਜ਼ੋਰਦਾਰ ਤਾੜੀ ਦੇ ਨਾਲ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤਮੰਨਾ Magazine ਸ਼ੁਰੂ ਤੋਂ ਲੈ ਕੇ ਸਾਰੇ ਅਧਿਆਪਕ ਸਾਥੀਆਂ ਦੀਆਂ ਡਿਊਟੀਆਂ ਲਾਉਣ ਤੱਕ, ਸਾਰਾ ਮੈਟਰ ਇਕੱਠਾ ਕਰਨ ਤੱਕ, ਇਸ ਤੋਂ ਇਲਾਵਾ ਉਸ ਦਾ ਡਿਜ਼ਾਈਨ, ਜਿਹੜੇ ਦੋਨੋਂ ਪੇਜ ਨੇ, ਟਾਈਟਲ ਨੇ, ਫਰੰਟ ਪੇਜ ਤੇ ਬੈਕ ਸਾਈਡ ਵਾਲਾ ਪੇਜ, ਉਹ ਸਾਰੀ ਟਾਈਪਿੰਗ, A to Z ਕੰਮ ਸਾਰਾ ਕਿਹਨਾਂ ਨੇ ਕੀਤਾ ਹੈ? ਪ੍ਰਗਟ ਸਰ ਨੇ। ਤੇ ਅਸੀਂ ਬਹੁਤ ਹੀ ਧੰਨਵਾਦੀ ਹਾਂ ਸਰ ਦੇ ਕਿ ਉਹਨਾਂ ਨੇ ਅੱਗੇ ਲੱਗ ਕੇ ਇਹ ਕੰਮ ਨੂੰ ਨੇਪਰੇ ਚਾੜ੍ਹਿਆ। ਬੱਚਿਓ, ਅੱਜ ਅਸੀਂ ਜਿਸ ਤਰ੍ਹਾਂ ਦੇ ਸਮਾਜ 'ਚ ਜੀ ਰਹੇ ਹਾਂ, ਜਿਹੜੇ ਮੇਰੀ ਉਮਰ ਦੇ 1980 ਬੋਰਨ, ਉਹਦੇ ਤੋਂ ਪਹਿਲਾਂ ਮਗਰੋਂ, ਇਹ ਭਲੀ ਭਾਂਤੀ ਜਾਣਦੇ ਨੇ ਕਿ ਜਿੰਨਾ ਬਦਲਾਅ ਸਾਡੀ ਪੀੜ੍ਹੀ ਨੇ ਇਸ ਸਮਾਜ ਦੇ ਵਿੱਚ ਦੇਖਿਆ ਹੈ, ਮੈਨੂੰ ਲੱਗਦਾ ਕਿ ਮਨੁੱਖੀ ਇਤਿਹਾਸ ਦੇ ਵਿੱਚ ਕਿਸੇ ਪੀੜ੍ਹੀ ਨੇ ਨਹੀਂ ਦੇਖਿਆ ਹੋਣਾ। 1975-80 ਚ ਬਲੈਕ ਐਂਡ ਵਾਈਟ ਟੀਵੀ ਆਇਆ ਸੀ, ਉਸ ਤੋਂ ਬਾਅਦ ਕਲਰ ਟੀਵੀ, ਰੇਡੀਓ ਉਸ ਤੋਂ ਪਹਿਲਾਂ ਸੀ। ਅਸੀਂ ਸਾਰਾ ਕੁਝ ਦੇਖਿਆ ਹੋਇਆ, ਸੁਣਿਆ ਹੋਇਆ। ਤੁਸੀਂ ਰੇਡੀਓ ਸੁਣਿਆ ਕਿਸੇ ਨੇ? ਫੋਨ 'ਚ ਤਾਂ ਸੁਣਿਆ ਹੋਣਾ, ਰੇਡੀਓ ਦੇਖਿਆ? ਕਿੰਨੇ ਕਿੰਨੇ ਦੇਖਿਆ? ਝੂਠ ਮਾਰਦੇ ਹੋ। ਚਲੋ ਕੋਈ ਗੱਲ ਨਹੀਂ, ਚੰਗਾ ਹੈ, ਪਰ ਤੁਸੀਂ ਰੇਡੀਓ ਨੂੰ ਕੋਲ ਰੱਖ ਕੇ ਖਬਰਾਂ ਨਹੀਂ ਸੁਣੀਆਂ ਕਦੇ। ਜਿਹੜੇ ਉਹਦੇ ਤੇ ਪ੍ਰੋਗਰਾਮ ਆਉਂਦੇ ਸੀ ਉਹ ਨਹੀਂ ਸੁਣੇ, ਸਿਰਫ ਉਹਦੀ ਸ਼ਕਲ ਦੇਖੀ ਹੋਣੀ ਹੈ। ਆਪਾਂ ਕਹਿ ਲਈਏ ਕੀਪੈਡ ਮੋਬਾਈਲ ਤੋਂ ਲੈ ਕੇ ਹੁਣ ਟੱਚ ਸਕਰੀਨ ਜਿਹੜੇ ਮੋਬਾਈਲ ਨੇ, ਅਸੀਂ ਇਹ ਸਾਰਾ ਕੁਝ ਆਪਣੇ ਹੱਥੀਂ ਹੰਢਾਇਆ, ਦੇਖਿਆ। ਬੱਚਿਓ, ਪੁਰਾਣੇ ਸਮੇਂ 'ਚ, ਅੱਜ ਕੋਈ ਵੀ ਚੀਜ਼ ਤੁਹਾਡੇ ਤੋਂ ਦੂਰ ਨਹੀਂ ਹੈ, ਤੁਹਾਡੇ ਹੱਥ 'ਚ ਹੈ। ਕੋਈ ਤੁਸੀਂ ਕਿਤਾਬ, ਕਿਸੇ ਤਰ੍ਹਾਂ ਦਾ ਕੋਈ ਮੈਟਰ ਸਕੂਲ ਨਾਲ ਸੰਬੰਧਿਤ, ਚਾਹੇ ਉਹ ਸਿਲੇਬਸ ਨਾਲ ਸੰਬੰਧਿਤ ਹੈ, ਚਾਹੇ ਸਿਲੇਬਸ ਤੋਂ ਦੂਰ ਹੈ, ਤੁਸੀਂ ਕੋਈ ਕਿਸੇ ਤਰ੍ਹਾਂ ਦੀ ਕਿਤਾਬ ਜਦੋਂ ਤੁਸੀਂ ਫੋਨ 'ਚ ਕਲਿੱਕ ਕਰੋਗੇ, ਤੁਹਾਡੇ ਕੋਲੇ ਹਾਜ਼ਰ ਹੋ ਜਾਏਗੀ। ਤਾਂ ਜਿੰਨੇ ਅਧਿਆਪਕ ਸਾਥੀ ਇੱਥੇ ਬੈਠੇ ਨੇ, ਮੇਰੀ ਗੱਲ ਨਾਲ ਸਹਿਮਤ ਹੋਣਗੇ ਕਿ ਜਦੋਂ ਅਸੀਂ ਪੜ੍ਹਿਆ ਕਰਦੇ ਸੀ ਤਾਂ ਜੇ ਕੋਈ ਕਿਤਾਬ ਸਾਨੂੰ ਲੋੜੀਂਦੀ ਸੀ ਕਿ ਹਾਂ ਇਹ ਕਿਤਾਬ ਸਾਨੂੰ ਚਾਹੀਦੀ ਹੈ, ਤਾਂ ਉਹ ਕਿਤਾਬ ਪ੍ਰਾਪਤ ਕਰਨ ਲਈ ਸਾਨੂੰ ਕਾਫੀ ਜੱਦੋ-ਜਹਿਦ ਕਰਨੀ ਪੈਂਦੀ ਸੀ। ਅੱਜ ਜਿੰਨਾ ਸਿਸਟਮ ਸੌਖਾ ਹੋ ਰਿਹਾ ਹੈ, ਉਨੇ ਹੀ ਅਸੀਂ ਸੁਸਤ ਹੋ ਰਹੇ ਹਾਂ। ਪੁਰਾਣੇ ਸਮਿਆਂ ਦੇ ਵਿੱਚ ਕਵੀਸ਼ਰਾਂ, ਢਾਡੀਆਂ ਨੂੰ ਸੁਣਿਆ ਕਰਦੇ ਸੀ, ਤੁਸੀਂ ਸੁਣਿਆ? ਤੇ ਉਹਨਾਂ ਦੀਆਂ ਗੱਲਾਂ ਦੇ ਕੀ ਅਰਥ ਨੇ, ਉਹ ਵੀ ਸਾਰੇ ਸਾਨੂੰ ਪਤਾ ਹੁੰਦੇ ਸੀ ਕਿ ਕੀ ਕਹਿ ਰਿਹਾ ਅਗਲਾ। ਅੱਜ ਅਸੀਂ ਕੀ ਕਰਦੇ ਹਾਂ? ਅਸੀਂ ਟੋਨ ਤੇ ਨੱਚਦੇ ਹਾਂ, ਪਰ ਉਹ ਕਲਾਕਾਰ ਕਹਿ ਕੀ ਰਿਹਾ, ਉਹ ਸਾਨੂੰ ਪਤਾ ਨਹੀਂ। ਜੇ ਮੈਂ ਦੱਸਾਂ ਤੁਸੀਂ ਹੱਸੋਗੇ, ਦੱਸਾਂਗੇ ਨਾ? ਇੱਕ ਗਾਣਾ ਆਇਆ ਸੀ, ਗਾਣਾ ਸੀ, ਗੈਰਾਂ ਦੇ ਵਿਹੜੇ 'ਚ ਛਣਕਾ ਕੇ ਆਈ ਐ, ਜੱਟ ਦੀਆਂ ਦਿੱਤੀਆਂ ਕਢਾ ਕੇ ਝਾਂਜਰਾਂ। ਇਹ ਗਾਣਾ ਸੀ। ਤੇ ਬੱਚਿਓ, ਮੈਂ ਖੁਦ ਉਸ ਗਾਣੇ ਤੇ ਨਵਾਂ ਵਿਆਹਿਆ ਜੋੜਾ ਨੱਚਦਾ ਦੇਖਿਆ। ਹੁਣ ਦੇਖੋ ਵੀ ਉਸ ਗਾਣੇ ਦਾ ਮਤਲਬ ਕੀ ਨਿਕਲਦਾ ਹੈ ਤੇ ਉਹਦੇ ਤੇ ਨੱਚ ਕੌਣ ਰਿਹਾ।
ਮੈਨੂੰ ਲੱਗਦਾ ਹੈ ਕਿ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਹੁਣ ਤਾਂ ਉਹ ਰਾਜਨੀਤੀ 'ਚ ਆ ਗਏ। ਜਦੋਂ ਉਹ ਕਮੇਡੀ ਦੀ ਦੁਨੀਆ 'ਚ ਹੋਇਆ ਕਰਦੇ ਸੀ ਨਾ, ਉਹਨਾਂ ਦੀ ਕੈਸੇਟ 'ਚ ਇੱਕ ਸਕਿੱਟ ਸੀ, ਮੈਨੂੰ ਲੱਗਦਾ ਉਹ ਸੱਚੀ ਹੋ ਜਾਏਗੀ। ਉਹ ਕਹਿੰਦਾ ਵੀ ਕਿਸੇ ਕਲਾਕਾਰ ਨੇ ਗਾਣਾ ਬਣਾਇਆ, ਮੇਰੇ ਜੀਜੇ ਦੀ ਸਾਲੀਏ ਤੈਨੂੰ ਇੱਕ ਵਾਰੀ ਗਿੱਧੇ 'ਚ ਨਚਾ ਕੇ ਦੇਖਣਾ। ਹੁਣ ਜੀਜੇ ਦੀ ਸਾਲੀ ਕੌਣ ਹੋਊ ਭਲਾ? ਹਾਂ, ਵੀ ਆਪਾਂ ਕੀ ਕਰਨੀ, ਸਿਰਫ ਕੀ ਦੇਖਣੀ ਹੈ? ਟੋਨ, ਗਾਣਾ ਵੱਜਦਾ ਕਿਵੇਂ ਹੈ ਤੇ ਉਹਦੇ ਤੇ ਨੱਚੀ ਜਾਂਦੇ ਆ ਬਸ। ਗਾਣੇ ਦੇ ਵਿੱਚ ਕਿਹਾ ਕੀ ਹੈ, ਉਹਦਾ ਅਰਥ ਕੀ ਹੈ, ਉਹ ਸਾਨੂੰ ਹੁਣ ਪਤਾ ਨਹੀਂ। ਚਲੋ ਆਪਾਂ ਲੰਮਾ ਇਹਨਾਂ ਗੱਲਾਂ 'ਚ ਜਾਣ ਦੀ ਲੋੜ ਨਹੀਂ ਹੈ। ਅੱਜ ਅਸੀਂ ਜਿਸ ਦਿਨ ਲਈ ਇਕੱਠੇ ਹੋਏ ਆ ਉਹਦੇ ਬਾਰੇ ਗੱਲ ਕਰਦੇ ਆ। ਮੈਂ ਸਮਝਦਾ ਕਿ ਸਕੂਲ ਦੇ ਲਈ ਚਾਰ ਕੰਪੋਨੈਂਟ ਬਹੁਤ ਜ਼ਰੂਰੀ ਨੇ: ਵਿਦਿਆਰਥੀ, ਵਿਦਿਆਰਥੀ ਦੇ ਮਾਪੇ, ਅਧਿਆਪਕ ਤੇ ਕਮਿਊਨਿਟੀ, ਸਮਾਜ। ਸਾਡੀ ਇਸ ਸੰਸਥਾ ਦੇ ਵਿੱਚ ਜੇ ਮੈਂ ਕਮਿਊਨਿਟੀ ਦੀ ਗੱਲ ਕਰਾਂ, ਸਮਾਜ, ਸਾਡੇ ਆਲੇ ਦੁਆਲੇ ਪਿੰਡ ਵਾਸੀਆਂ ਦਾ, ਪੰਚਾਇਤਾਂ ਦਾ ਇੰਨਾ ਕੁ ਜ਼ਿਆਦਾ ਸਹਿਯੋਗ ਹੈ ਕਿ ਮੈਂ ਇੱਕ ਦੋ ਉਦਾਹਰਨਾਂ ਦੇ ਦਿੰਦਾ, ਜ਼ਿਆਦਾ ਲੰਮਾ ਸਮਾਂ ਨਹੀਂ ਲਵਾਂਗੇ। ਅਸੀਂ ਗੇਟ ਤੋਂ ਐਂਟਰ ਹੋ ਕੇ ਪੱਕੇ ਵਿਹੜੇ ਤੋਂ ਲੰਘਦੇ ਹੋਏ ਇੱਥੋਂ ਤੱਕ ਪਹੁੰਚੇ ਹਾਂ, ਤਾਂ ਜਿਹੜਾ ਉਹ ਗਰਾਊਂਡ ਬੱਚਿਓ ਪੱਕਾ ਹੋਇਆ ਹੈ, ਉਹਦੇ 'ਚ ਅਧਿਆਪਕਾਂ ਦਾ ਤੇ ਸਾਬਕਾ ਪੰਚਾਇਤ ਸਰਪੰਚ ਸਾਹਿਬ ਰਾਜਵੀਰ ਜੀ ਸਾਡੇ ਦਰਮਿਆਨ ਬੈਠੇ ਨੇ, ਬੜੇ ਧੰਨਵਾਦੀ ਹਾਂ ਕਿ ਉਹਨਾਂ ਨੇ ਪੂਰਾ ਸਹਿਯੋਗ ਸਾਨੂੰ ਇਸ ਮਾਮਲੇ ਦੇ ਵਿੱਚ ਦਿੱਤਾ ਤੇ ਜਿਹੜਾ ਸਕੂਲ ਦਾ ਵਿਹੜਾ ਹੈ ਉਹ ਕੱਚੇ ਤੋਂ ਪੱਕਾ ਹੋਇਆ। ਇਹਦੇ ਤੋਂ ਇਲਾਵਾ ਜਦੋਂ ਅਸੀਂ 2016 ਈਸਵੀ ਚ ਮੇਰੀ ਜੁਆਇਨਿੰਗ ਹੈ, 2016 ਈਸਵੀ ਚ ਇਸ ਸਕੂਲ ਚ ਆਏ ਸੀ, ਤਾਂ ਇਸ ਸਾਈਡ, ਕਿਉਂਕਿ ਤੁਸੀਂ ਉਦੋਂ ਮੈਨੂੰ ਲੱਗਦਾ ਪ੍ਰਾਇਮਰੀ ਸਕੂਲ ਚ ਪੜ੍ਹਦੇ ਹੋਣੇ ਜਿਹੜੇ 12ਵੀਂ ਵਾਲੇ ਵੀ ਬੱਚੇ ਨੇ, ਤਾਂ ਜਿਹੜੀ ਟੋਬੇ ਦੀ ਕੰਧ ਹੈ ਉਹ ਆ ਬੈਕ ਸਾਈਡ ਆਪਣੇ ਤੋਂ ਆ 10-15 ਫੁੱਟ ਦੂਰ ਇੱਥੇ ਸੀ। 2017 ਚ ਪਿੰਡ ਦੇ ਸਹਿਯੋਗ ਦੇ ਨਾਲ, ਪੰਚਾਇਤ ਦੇ ਸਹਿਯੋਗ ਦੇ ਨਾਲ ਮਿੱਟੀ ਪਾ ਕੇ ਕਾਫੀ ਸਾਰਾ ਇਲਾਕਾ ਜਿਹੜਾ ਉਹ ਸਕੂਲ ਦੇ ਹਿੱਸੇ ਆਇਆ। ਉਸ ਸਮੇਂ ਦੀ ਪੰਚਾਇਤ, ਪਿੰਡ ਵਾਲਿਆਂ ਦਾ ਪੂਰਾ ਸਹਿਯੋਗ ਸਾਡੇ ਨਾਲ ਰਿਹਾ। ਤੇ ਪਿਛਲੇ ਸਾਲ ਜਦੋਂ ਬਾਉਂਡਰੀ ਵਾਲ ਦੀ ਗ੍ਰਾਂਟ ਆਈ ਸੀ ਤਾਂ ਅਸੀਂ ਦੁਬਾਰਾ ਫੇਰ ਸਰਪੰਚ ਸਾਹਿਬ ਦੇ ਕੋਲ ਵੀ ਗਏ, ਪਿੰਡ ਵਾਲਿਆਂ ਨਾਲ ਵੀ ਜੋ ਸਲਾਹ ਬਾਤ ਕੀਤੀ, ਤਾਂ ਕਿਸੇ ਵੀ ਸੱਜਣ ਨੇ ਮੱਥੇ ਵੱਟ ਨਹੀਂ ਪਾਇਆ, ਸਾਨੂੰ ਨਾ ਨਹੀਂ ਕਹੀ। ਉਸ ਤੋਂ ਬਾਅਦ ਸਾਨੂੰ ਲੱਗਦਾ ਸੀ ਵੀ ਮਿੱਟੀ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਖਰਚਾ ਹੋਏਗਾ, ਤਾਂ ਇਹਨਾਂ ਦਾ ਕਹਿਣਾ ਸੀ ਵੀ ਤੁਸੀਂ ਹੌਸਲਾ ਰੱਖੋ, ਕੰਮ ਸ਼ੁਰੂ ਕਰੋ, ਕੋਈ ਚੱਕਰ ਨਹੀਂ, ਜਿਵੇਂ ਹੋਏਗਾ ਅਸੀਂ ਕਰਾਂਗੇ। ਤਾਂ ਸਾਰੇ ਸੱਜਣ ਬੈਠੇ ਨੇ, ਮੈਂ ਦਿਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਸਾਰਿਆਂ ਨੇ ਖਿੜੇ ਮੱਥੇ ਜਿਸ ਜਿਸ ਸੱਜਣ ਕੋਲ ਵੀ ਅਸੀਂ ਗਏ ਆ, ਉਹਨਾਂ ਨੇ ਸਵੀਕਾਰ ਕੀਤਾ। ਦੂਜਾ ਕੰਪੋਨੈਂਟ ਅਧਿਆਪਕ। ਅਧਿਆਪਕਾਂ ਦਾ ਸਹਿਯੋਗ ਵੈਸੇ ਬੱਚੇ ਵੀ ਜਾਣਦੇ ਨੇ, ਅਸੀਂ ਵੀ ਜਾਣਦੇ ਹਾਂ ਕਿ ਸਾਡੇ ਲਈ ਇਹ ਕਿਹਾ ਜਾਂਦਾ ਹੈ ਕਿ ਸਾਡੇ ਸਕੂਲ ਦੇ ਵਿੱਚ ਜਦੋਂ ਮਰਜ਼ੀ ਆ ਜਾਓ, ਸਵੇਰੇ ਆ ਜਾਓ, ਸ਼ਾਮ ਨੂੰ ਆ ਜਾਓ, ਤੁਹਾਨੂੰ ਕੋਈ ਨਾ ਕੋਈ ਅਧਿਆਪਕ ਸਕੂਲ ਦੇ ਵਿੱਚ ਮਿਲੇਗਾ। ਇੱਕ ਦੋ ਉਦਾਹਰਨਾਂ ਨਾਲ ਮੈਂ ਦੱਸ ਦੇਣਾ, ਜਿਵੇਂ ਆ ਚਲੋ ਆਪਾਂ ਜਿਸ ਪੰਡਾਲ 'ਚ ਬੈਠੇ ਆ, ਇਹ ਕੱਲ ਸਜਾਇਆ ਗਿਆ ਸੀ ਤੇ ਕੱਲ ਸਾਡੇ ਅਧਿਆਪਕ ਸਾਥੀ ਜਿੰਨਾ ਚਿਰ ਪ੍ਰੋਪਰ ਆਪਣਾ ਜਿੰਨਾ ਕੁ ਕੰਮ ਕੱਲ ਜੁੰਮੇ ਲਾਇਆ ਸੀ, ਚਾਹੇ ਉਹਨਾਂ ਨੂੰ 4 ਵਜੇ, 4:30 ਵਜੇ ਜਾਂ 5, ਉਹ ਇੱਥੇ ਆਪਣਾ ਕੰਮ ਪੂਰਾ ਕਰਕੇ ਗਏ ਨੇ। ਅਸੀਂ ਪੈਨਲ ਮੰਗਵਾਏ ਸੀ, ਆ 10 ਕੁ ਦਿਨਾਂ ਦੀ ਗੱਲ ਹੈ, ਬੱਚੇ ਸਾਰੇ ਜਾਣਦੇ ਹੋਣੇ, ਜਾਣਦੇ ਹੋ ਨਾ ਪੈਨਲ ਟੀਵੀ ਫੋਨ ਵਰਗਾ ਜਿਹੜਾ ਸਮਾਰਟ ਕਲਾਸਰੂਮ 'ਚ ਲੱਗਿਆ ਹੋਇਆ। ਤਾਂ ਉਹ ਜਿਹੜੇ ਲੈ ਕੇ ਆਏ ਸੀ ਉਹ ਸ਼ਾਮ ਨੂੰ 3 ਵਜੇ ਲੈ ਕੇ ਆਏ ਸੀ, 3:30 ਸ਼ਾਇਦ। ਤਾਂ ਉਹ 7-8 ਵਜੇ ਤੱਕ ਉਹਦੀ ਫਿਟਿੰਗ ਕਰਦੇ ਰਹੇ। ਤਾਂ ਸਾਡੇ ਅਧਿਆਪਕ ਇੱਕ ਸਾਥੀ ਉਹਨਾਂ ਦੇ ਕੋਲੇ ਬੈਠਾ ਸੀ। ਜਦੋਂ ਬੱਚੇ ਗੇਮਾਂ ਦੀ ਤਿਆਰੀ ਕਰਦੇ ਨੇ, ਮੈਂ ਕਿਸੇ ਦਾ ਨਾਮ ਨਹੀਂ ਲੈ ਰਿਹਾ ਕਿਉਂਕਿ ਮੈਂ ਭੁੱਲ ਜਾਂਦਾ ਹੁੰਦਾ, ਤਾਂ ਕਿਸੇ ਦਾ ਨਾਮ ਲੈ ਲਿਆ ਨਾ ਲਿਆ, ਇਸ ਕਰਕੇ ਜਦੋਂ ਗੇਮਾਂ ਦੀ ਤਿਆਰੀ ਬੱਚੇ ਕਰਦੇ ਨੇ ਤਾਂ ਸ਼ਾਮ ਨੂੰ 7-8 ਵਜੇ ਤੱਕ ਸਾਡੇ ਸਾਥੀ ਜਿਹੜੇ ਨੇ ਉਹ ਬੱਚਿਆਂ ਦੀ ਤਿਆਰੀ ਕਰਵਾਉਂਦੇ ਹੁੰਦੇ ਨੇ। ਤਾਂ ਬੱਚਿਆਂ ਬਾਰੇ ਜੇ ਗੱਲ ਕਰੀਏ, ਬੱਚਿਆਂ ਦਾ ਸਹਿਯੋਗ ਬਹੁਤ ਵਧੀਆ ਹੈ, ਵਧੀਆ ਤਰੀਕੇ ਨਾਲ ਵਿਚਰਦੇ ਨੇ, ਤਾਂ ਹੀ ਸਾਡਾ ਜਿਹੜਾ ਮੈਗਜ਼ੀਨ ਤਮੰਨਾ ਹੈ ਉਹ ਇੰਨਾ ਵਧੀਆ ਤਰੀਕੇ ਨਾਲ ਨੇਪਰੇ ਚੜਿਆ। ਮਾਪਿਓ ਵੱਲੋਂ ਸਾਨੂੰ ਥੋੜੀ ਜਿਹੀ ਸ਼ਿਕਾਇਤ ਜ਼ਰੂਰ ਰਹਿੰਦੀ ਹੈ, ਉਹਦੇ 'ਚ ਵੀ ਮਾਪਿਓ ਦਾ ਅਸੀਂ ਕਸੂਰ ਨਹੀਂ ਮੰਨਾਂਗੇ ਕਿਉਂਕਿ ਉਹਨਾਂ ਦੇ ਆਪਣੇ ਰੁਝੇਵੇਂ ਨੇ, ਆਪਣੀਆਂ ਮਜਬੂਰੀਆਂ ਨੇ। ਜੇ ਉਹਨਾਂ ਵੱਲੋਂ ਵੀ ਸਾਨੂੰ 100% ਸਾਥ ਮਿਲੇ ਤਾਂ ਅਸੀਂ ਇਸ ਬਿਹਤਰ ਕੰਮ ਨੂੰ ਹੋਰ ਵੀ ਜ਼ਿਆਦਾ ਬਿਹਤਰ ਤਰੀਕੇ ਨਾਲ ਕਰ ਸਕਦੇ ਹਾਂ। ਤਾਂ ਜਿਹੜੀ ਪੱਤਰਿਕਾ ਪ੍ਰਗਟ ਸਰ ਉਹਦੇ ਲਈ ਵਿਸ਼ੇਸ਼ ਰੂਪ 'ਚ ਕਾਫੀ ਡਿਟੇਲ ਦੇ ਵਿੱਚ ਦੱਸ ਕੇ ਗਏ ਨੇ, ਤਾਂ ਮੈਂ ਥੋੜੀ ਜਿਹੀ ਨਜ਼ਰ ਕਰ ਦੇਣਾ। ਗੁੜੀਆ ਹੈ ਸੁਖਪ੍ਰੀਤ ਕੌਰ, ਆਈ ਹੈ 6ਵੀਂ ਕਲਾਸ ਦੀ, ਸ਼ਾਬਾਸ਼, ਤਾੜੀ ਲਾਓ ਇਹਦੇ ਨਾਮ ਤੇ। ਇਸ ਬੱਚੀ ਦੀ ਰਚਨਾ ਇਸ ਮੈਗਜ਼ੀਨ 'ਚ ਹੈ। ਆਪਣੇ ਸਕੂਲ ਦਾ ਪਹਿਲਾ ਦਿਨ, ਉੱਥੇ ਕੀ ਨਾਂ ਹੈ ਉਹਦਾ, ਸੌਰੀ, ਛੱਤਬੀੜ ਜਿਹੜੇ ਗਏ ਸੀ, ਹਨਾ, ਉਹਦੇ ਬਾਰੇ ਲਿਖਿਆ ਹੈ? ਕਾਹਦੇ ਬਾਰੇ ਲਿਖਿਆ ਹੈ?
ਉੱਥੇ ਹੀ ਵਗ ਜਾ ਬੇਟੇ ਸਰ ਕੋਲ।
ਹਾਂ, ਫਿਰ ਸਕੂਲ ਦਾ ਪਹਿਲਾ ਦਿਨ ਹੀ ਮੈਂ ਪੜ੍ਹਿਆ ਸੀ ਇਹਦੀ ਰਚਨਾ। ਸਕੂਲ ਦੇ ਪਹਿਲੇ ਦਿਨ ਦਾ ਅਨੁਭਵ ਇਸ ਬੱਚੀ ਨੇ ਲਿਖਿਆ ਤੇ ਉਹ ਸਾਡੀ ਤਮੰਨਾ Magazine 'ਚ ਸ਼ਾਮਲ ਹੈ। ਜ਼ੋਰਦਾਰ ਤਾੜੀ ਲਾਓ ਬੱਚੀ ਦੇ ਨਾਮ ਤੇ। ਸ਼ਾਬਾਸ਼ ਬੇਟਾ। ਚਲੋ, ਏਕਮ ਕੌਰ, ਏਕਮ ਕੌਰ ਨਾ, ਛੇਵੀਂ ਦੀ ਹੈ ਸ਼ਾਇਦ ਕਿ ਸੱਤਵੀਂ ਦੀ ਹੈ? ਕਿੱਥੇ ਹੈ ਬੱਚੀ? ਸੱਤਵੀਂ ਬੀ ਦੀ ਏਕਮ ਕੌਰ, ਸ਼ਾਬਾਸ਼ ਹੈ ਬੇਟਾ। ਇਸ ਬੱਚੀ ਦੀ ਰਚਨਾ ਖੂਬਸੂਰਤ ਇਹਦੇ ਵਿੱਚ ਸ਼ਾਮਲ ਕੀਤੀ। ਇੱਕ ਛੇਵੀਂ ਜਮਾਤ ਦੀ ਬੱਚੀ ਹੋਰ ਸੀ ਜਿਹਨੇ ਛੱਤਬੀੜ ਨੂੰ ਲੈ ਕੇ ਇਹਦੇ ਚ ਰਚਨਾ ਦਿੱਤੀ ਹੈ। ਛੱਤਬੀੜ ਸਾਡਾ ਟ੍ਰਿਪ ਗਿਆ ਸੀ ਬੱਚਿਆਂ ਦਾ, ਉਹ ਸਫਰਨਾਮੇ ਵਾਂਗੂ ਉਹਨੇ ਲਿਖ ਕੇ ਉਹਦੇ ਚ ਸ਼ਾਮਲ ਕੀਤੀ ਹੈ। ਮੈਂ ਨਾਮ ਭੁੱਲ ਗਿਆ ਉਹਦਾ। ਨਾ, 6th ਹੈ ਜੀ। ਚਲੋ ਕੋਈ ਗੱਲ ਨਹੀਂ, ਤਾਂ ਸਾਰੇ ਬੱਚਿਆਂ ਦੀਆਂ ਰਚਨਾਵਾਂ ਇਹਦੇ ਚ ਸ਼ਾਮਲ ਨੇ। ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਤਾਂ ਮੈਂ ਆਏ ਹੋਏ ਸਾਰੇ ਪਤਵੰਤੇ ਸੱਜਣ, ਸਾਡੇ ਪ੍ਰਿੰਸੀਪਲ ਸਾਹਿਬ ਆਸਟ ਜੀ ਸਾਡੇ ਨਿੱਕੇ ਜਿਹੇ ਸੱਦੇ ਤੇ ਸਾਡੇ ਦਰਮਿਆਨ ਪਹੁੰਚੇ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। Thank you.